ਜਿਹੜੀ ਬਹੁਤ ਹੀ ਹਿਰਦੇ ਵੇਦਕ ਘਟਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉੱਤੇ ਇੱਕ ਨਿਮਾਣੇ ਸੇਵਕ ਵਜੋਂ ਨਤਮਸਤਕ ਹੋ ਕੇ ਆਪਣੀਆਂ ਸੇਵਾਵਾਂ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ,
ਦਰ ਦੇ ਪਹਿਰੇਦਾਰ ਬਣ ਗਏ।
ਜਿਹੜੇ ਇਸ ਵੇਲੇ ਚੋਬਦਾਰ ਦੇ ਤੌਰ ਤੇ ਉੱਤੇ ਗੁਰੂ ਰਾਮਦਾਸ ਦੇ ਦਵਾਰ ਦੇ ਉੱਤੇ ਸੇਵਾ ਆਪਣੀ ਦੇ ਰਹੇ ਸੀ, ਉਹਨਾਂ ਦੇ ਉੱਤੇ ਫਾਇਰਿੰਗ ਕਰਕੇ ਜਾਨਲੇਵਾ ਹਮਲਾ ਜਿਹੜਾ ਉਹ ਹੋਇਆ। ਮੈਂ ਗੁਰੂ ਰਾਮਦਾਸ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਦਾ, ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਸੇਵਕ ਦੇ ਸਿਰ ਤੇ ਹੱਥ ਰੱਖ ਕੇ ਤੇ ਸਾਰਾ ਜਿਹੜਾ ਬਚਾਅ ਕੀਤਾ। ਔਰ ਇਸ ਘਟਨਾ ਦੀ ਮੈਂ ਪਾਰਟੀ ਵੱਲੋਂ ਨਿਖੇਧੀ ਵੀ ਕਰਦਾ ਔਰ ਇਹ ਪੰਜਾਬ ਵਾਸਤੇ ਜਿਹੜੀ ਆ ਇਹ ਘਟਨਾ ਬਹੁਤ ਵੱਡੀ ਘਟਨਾ ਕਿ ਅਸੀਂ ਪੰਜਾਬ ਨੂੰ ਦੁਬਾਰਾ ਕਿਹੜੇ ਦੌਰ ਦੇ ਵਿੱਚ ਧੱਕ ਰਹੇ ਹਾਂ।
ਚੀਮਾ ਸਾਹਿਬ, ਇੱਕ ਸਿੱਖ ਵੱਲੋਂ ਔਰ ਗੁਰੂ ਘਰ ਦੀ ਆੜ ਦੇ ਵਿੱਚ।
ਅੱਜ ਮੈਨੂੰ ਗੱਲ ਕਰਨ ਮੈਨੂੰ ਗੱਲ ਕਰਨ ਤੋਂ ਪਹਿਲਾਂ, ਅਸੀਂ ਪੰਜਾਬ ਦੇ ਵਿੱਚ ਜਿਹੜੀ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਬੜੇ ਵੱਡੇ ਜਵਾਨੀ ਦਾ ਘਾਣ ਹੋਇਆ, ਉਸ ਮਾਹੌਲ ਦੇ ਵਿੱਚੋਂ ਜਿਹੜੀ ਹੈ ਬੜੀ ਸੰਗਤ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਪੰਜਾਬ ਬਾਹਰ ਨਿਕਲਿਆ ਸੀ। ਅੱਜ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਕਿ ਇਹ ਤੁਸੀਂ ਪੰਜਾਬ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ ਕਿ ਅੱਜ ਫੇਰ ਦਰਬਾਰ ਸਾਹਿਬ ਦੇ ਗੇਟ ਦੇ ਉੱਤੇ ਸ਼ਾਂਤੀ ਦੇ ਨਾਲ ਸੇਵਾ ਕਰ ਰਹੇ ਗੁਰਸਿੱਖ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਹੋਣਾ, ਇਹ ਮੈਂ ਸਮਝਦਾ ਸੂਬੇ ਦੀ ਲਾਅ ਐਂਡ ਆਰਡਰ ਵਿਵਸਥਾ ਵਾਸਤੇ ਵੀ ਬਿਲਕੁਲ ਹੰਡਰਡ ਪਰਸੈਂਟ ਉਹਦਾ ਫੇਲਰ ਆ। ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ। ਦੂਜੀ ਗੱਲ, ਹਮਲਾਵਰ ਮੌਕੇ ਤੇ ਫੜਿਆ ਗਿਆ
ਸਾਡੇ ਬੰਦੇ।
ਔਰ ਡੇਰਾ ਬਾਬਾ ਨਾਨਕ ਦਾ ਇੱਕ ਤਾਂ ਜਿਹੜੇ ਸਿਕਿਉਰਿਟੀ ਵਾਲੇ ਜਵਾਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਬੜੀ ਦਲੇਰੀ ਦੇ ਨਾਲ ਜੇ ਉਹ ਐਕਟ ਨਾ ਕਰਦੇ, ਹੱਥ ਉੱਪਰ ਨੂੰ ਨਾ ਕਰਦੇ, ਤੇ ਗੁਰੂ ਰਾਮਦਾਸ ਨੇ ਆਪਣੇ ਦਰ ਦੇ ਉੱਤੇ ਗੋਲੀ ਜਿਹੜੀ ਹੈ ਉਹ ਕਰ ਲਈ ਹੈ। ਇਸ ਕਰਕੇ ਗੁਰੂ ਘਰ ਦੇ ਵਿੱਚ ਜਿਹੜੀ ਆ ਉਹ ਗੋਲੀ ਲੱਗੀ ਆ ਤੇ ਜਿਨ੍ਹਾਂ ਜਵਾਨਾਂ ਨੇ ਵੀ ਹੌਸਲਾ ਕਰਕੇ ਡਿਊਟੀ ਨਿਭਾਈ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ।
ਜਿਵੇਂ ਤਾਂ ਗੁਰੂ ਘਰ ਦੀ ਆੜ ਦੇ ਵਿੱਚ ਜਿਹੀ ਉਹ ਨਾਂ ਕੀ ਉਹਦਾ ਜੀ?
ਔਰ ਬੰਦਾ ਫੜਿਆ ਗਿਆ ਔਰ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਚੇਅਰਮੈਨ ਆ, ਸੋਨੂ ਜੀ ਨਾਮ ਦੱਸੋ ਬੇਟਾ ਕੀ?
ਨਰਾਇਣ ਸਿੰਘ ਚੌੜਾ, ਨਰਾਇਣ ਸਿੰਘ ਚੌੜਾ।
ਨਰਿੰਦਰ ਸਿੰਘ ਚੌੜਾ, ਉਹਦਾ ਭਰਾ ਨਰਿੰਦਰ ਸਿੰਘ ਚੌੜਾ।
ਨਰਿੰਦਰ ਸਿੰਘ ਚੌੜਾ, ਉਹਨਾਂ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਇਹੀ ਹੈ ਨਾ ਜੀ?
ਹਾਂਜੀ ਹਾਂਜੀ।
ਉਹਦਾ ਸੱਕਾ ਭਰਾ ਆ
ਜਿਹੜਾ ਹਮਲਾਵਰ ਹੈ
ਨਰਾਇਣ ਸਿੰਘ।
ਨਰਾਇਣ ਸਿੰਘ ਚੌੜਾ।
ਪਰ ਵੱਡੀ ਗੱਲ ਇੱਕ ਸਿੱਖ ਵੱਲੋਂ ਗੁਰੂ ਘਰ ਦੇ ਅੰਦਰ ਆ ਕੇ।
ਇਸ ਕਰਕੇ ਇੱਕ ਤਾਂ ਮੈਂ ਇਹ ਚਾਹੁੰਦਾ ਕਿ ਇਹ ਸਾਰੀ ਜਿਹੜੀ ਘਟਨਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਈ ਲੈਵਲ ਤੇ, ਕਿਉਂਕਿ ਸਾਨੂੰ ਨਾ ਤਾਂ ਸਟੇਟ ਦੇ ਉੱਤੇ ਭਰੋਸਾ,
ਚੀਮਾ ਸਾਹਿਬ,
ਜਿਸ ਤਰ੍ਹਾਂ ਦਾ ਹਥਿਆਰ ਫੜਿਆ ਗਿਆ ਉਹਦੇ ਕੋਲ।
ਕਿਉਂਕਿ ਇਹ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ, ਜਿਹੜੀਆਂ ਅਸੀਂ ਪਹਿਲਾਂ ਹੀ ਕਹਿ ਰਹੇ ਹਾਂ ਕਿ ਸਾਡੀ ਲੀਡਰਸ਼ਿਪ ਨੂੰ ਖਤਮ ਕਰਨ ਦੇ ਜਿਹੜੇ ਵੱਡੀਆਂ ਸਾਜ਼ਿਸ਼ਾਂ, ਉਹ ਦਿੱਲੀ ਤੋਂ ਲੈ ਕੇ ਸਾਰੀਆਂ ਸਰਕਾਰਾਂ ਉਹਦੇ 'ਚ ਇਨਵੋਲਵਡ ਹੈ। ਇਸ ਕਰਕੇ ਇਹਦੀ ਸਾਰੇ ਦੀ ਜਿਹੜੀ ਹੈਗੀ ਹੈ ਜੁਡੀਸ਼ੀਅਲ ਇਨਕੁਆਇਰੀ ਅਸੀਂ ਮੰਗ ਕਰਦੇ ਕਿ ਇਮੀਡੀਏਟਲੀ ਹੋਣੀ ਚਾਹੀਦੀ ਆ, ਕਿਉਂਕਿ ਗੱਲ ਇਕੱਲੀ ਉਸ ਬੰਦੇ ਦੀ ਨਹੀਂ ਹੁੰਦੀ, ਇਹ ਸਾਜ਼ਿਸ਼ ਇਹਦੇ ਪਿੱਛੇ ਕੌਣ ਆ
ਇੱਕ ਚੀਮਾ ਸਾਹਿਬ, ਪੁਲਿਸ
ਤੁਹਾਨੂੰ ਲੱਗਦਾ
ਜਿਹੜੀ ਅਸਲੀ।
ਅਧਿਕਾਰੀ ਨੇ ਦੱਸਿਆ ਕਿ ਕੱਲ ਦਾ ਹੀ ਇੱਥੇ ਫਰਾਰ ਸੀ, ਇਹ ਕੱਲ ਵੀ ਪਹੁੰਚਿਆ ਸੀ, ਕੱਲ ਦੀ ਨਜ਼ਰ
ਇੱਕ ਵਾਰੀ ਚੀਮਾ ਸਾਹਿਬ ਦੋ ਹਜ਼ਾਰ ਸੋਲਾਂ 'ਚ ਵੀ ਅਟੈਂਪਟ ਹੋਈ ਸੀਗੀ ਇੱਕ ਵਾਰੀ, ਉਦੋਂ ਵੀ ਕੋਸ਼ਿਸ਼ ਹੋਈ ਹੈ।
ਤੇ ਫਿਰ ਜੇ ਕੱਲ ਦਾ ਫ- ਫਰਾਰ ਸੀ ਤੇ ਫਿਰ ਕ- ਭਗਵੰਤ ਮਾਨ ਜੀ ਕਾਹਦੀ ਇੰਤਜ਼ਾਰ ਕਰਦੇ ਪਏ ਸੀ?
ਰੱਖੀ ਹੋਈ ਸੀ,
ਸਹੀ ਮੌਕਾ ਨਹੀਂ ਸੀ ਕੱਲ ਮਿਲਿਆ, ਫਿਰ ਉਹਨੂੰ ਇਸ ਕਰਕੇ ਰੋਕਿਆ ਗਿਆ ਸੀ ਫਿਰ ਕੱਲ ਦਾ। ਮੈਂ ਪੁਲਿਸ ਤੋਂ ਜਵਾਬ ਪੁੱਛਦਾ ਇਸ ਗੱਲ ਦਾ, ਜੇ ਉਹਨਾਂ ਨੂੰ ਪਤਾ ਸੀ ਵੀ ਕੱਲ ਦਾ ਇੱਥੇ ਘੁੰਮਦਾ ਸੀ ਤੇ ਫਿਰ ਕੀ ਉਹਨੂੰ ਚਾਹੁੰਦੇ ਸੀ ਵੀ ਨਿਸ਼ਾਨਾ ਕਿਤੇ ਮਿਸ ਨਾ ਹੋ ਜਾਵੇ, ਵੀ ਇਸ ਮੌਕੇ ਅਟੈਕ ਕਰ? ਕੌਣ ਜਵਾਬ ਦੇ ਇਸ ਵੇਲੇ?
ਸਿਕਿਉਰਿਟੀ ਲੈਪਸ ਹੋਇਆ ਜੀ।
ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਪੁੱਛਦਾ ਮੈਂ ਵੀ ਕੌਣ ਜਵਾਬ ਦੇ, ਕੌਣ ਉਹਦੇ ਵਾਸਤੇ?
ਜਦੋਂ ਦੋ ਹਜ਼ਾਰ ਸੋਲਾਂ 'ਚ ਵੀ ਚੀਮਾ ਸਾਹਿਬ ਇੱਕ ਵਾਰੀ ਉਹਦੇ ਕੋਸ਼ਿਸ਼, ਇਹ ਸਿਕਿਉਰਿਟੀ ਲੈਪਸ ਕਿਸ ਤਰ੍ਹਾਂ ਹੁੰਦਾ?
ਸਾਨੂੰ ਦੱਸਿਆ ਤਾਂ ਪਏਗਾ ਨਾ,
ਹੂੰ
ਕੋਈ ਕਿਸੇ ਨੂੰ ਤਾਂ ਜ਼ਿੰਮੇਵਾਰੀ ਲੈਣੀ ਪਊਗੀ ਇਹਦੀ ਇਸ ਗੱਲ ਦੀ। ਜੇ ਉਹ ਕਲੇਮ ਕਰਦੇ ਆ ਕਿ ਕੱਲ ਦਾ ਘੁੰਮਦਾ ਸੀ, ਸਾਨੂੰ ਪਤਾ ਸੀ,
ਕਿਉਂਕਿ ਉਹ ਤਾਂ ਧਾਰ ਕੇ ਉਹ ਤਾਂ ਧਾਰ ਕੇ ਆਇਆ ਸੀ ਕਿ ਮਾਰਨਾ।
ਮਰਨਾ
ਇਸ ਕਰਕੇ ਉਹਨੂੰ ਮੌਕਾ ਦਿੱਤਾ ਜਾ ਰਿਹਾ ਸੀ ਵੀ ਸਹੀ ਸਹੀ ਮੌਕੇ ਦੇ ਉੱਤੇ ਵੀ ਤੂੰ ਅਟੈਕ ਕਰੀ।
ਜੀ। ਚੀਮਾ ਸਾਹਿਬ, ਸੇਵਾ ਇਸੇ ਤਰ੍ਹਾਂ ਸੇਵਾ ਹੁਣ ਕੰਟੀਨਿਊ ਰੱਖੋਗੇ? ਸੇਵਾ ਬਾਦਲ ਸਾਹਿਬ ਕੰਟੀਨਿਊ ਰੱਖਣਗੇ?
ਦੇਖੋ, ਸੇਵਾ ਗੁਰੂ ਰਾਮਦਾਸ ਦੇ ਦਰਬਾਰ ਤੇ ਜਾਰੀ ਰਹੇਗੀ, ਉਹਦੇ ਤੇ ਭਰੋਸਾ ਆ ਸਾਨੂੰ। ਨਾ ਤਾਂ ਪੰਜਾਬ ਦੀ ਪੁਲਿਸ ਤੇ ਭਰੋਸਾ ਆ, ਨਾ ਸਰਕਾਰਾਂ ਤੇ ਭਰੋਸਾ ਆ, ਗੁਰੂ ਦੇ ਦਰ ਤੇ ਭਰੋਸਾ ਆ। ਅਸੀਂ ਆਪਣੀ ਸੇਵਾ ਜਿਹੜੀ ਆ ਉਹ ਜਾਰੀ ਰੱਖਾਂਗੇ।
ਸੁਰੱਖਿਆ ਕੋਈ ਵਾਧੂ ਦੀ ਵਾਧੂ ਸੁਰੱਖਿਆ ਵਾਧੂ ਸੁਰੱਖਿਆ ਦੀ ਮੰਗ ਤੇ ਨਹੀਂ ਕੀਤੀ ਜਾਂ ਕਿਸੇ ਅਧਿਕਾਰੀ ਨਾਲ ਗੱਲ ਹੋਈ?
ਗੁਰੂ ਰਾਮਦਾਸ ਦੀ ਸੁਰੱਖਿਆ ਸਾਨੂੰ ਚਾਹੀਦੀ ਆ।
ਜੀ।
ਇਸ ਕਰਕੇ ਬਾਕੀ ਆਪਣੇ ਜੇ ਫਰਜ਼ਾਂ ਦੀ ਪੂਰਤੀ ਕਿਸੇ ਨੇ ਕਰਨੀ, ਇਹ ਕਿੱਥੇ ਦਿੰਦੇ ਹੁੰਦੇ ਅੱਗੇ ਜਿਹੜੇ ਪੰਜਾਬ 'ਚ ਮਰਡਰ ਕਰਾਏ, ਸਿਕਿਉਰਟੀਆਂ ਵਿਡਰਾ ਕਰਕੇ ਕਰਾਏ।
ਪੁਲਿਸ ਦੀ ਤਫਤੀਸ਼ ਵੀ ਤੇ ਅਸੀਂ ਆਪਣੇ ਸੋਰਸਾਂ ਤੋਂ ਵੀ ਸਾਰੀ ਪਤਾ ਕਰਾਂਗੇ, ਕਿਉਂਕਿ ਪੁਲਿਸ ਮੇਰੇ ਖਿਆਲ ਫੜ ਕੇ ਲੈ ਗਈ ਆ ਤੇ ਉਹ ਜੋ ਤਫਤੀਸ਼ ਦੇ ਵਿੱਚ ਆਊਗਾ ਉਹ ਤੋਂ ਬਾਅਦ ਆ। ਪਰ ਮੈਂ ਕਹਿ ਸਕਦਾ ਗੁਰੂ ਰਾਮਦਾਸ ਪਾਤਸ਼ਾਹ ਅੰਗ ਸੰਗ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਅਡੋਲ ਹਾਲੇ ਵੀ ਬੈਠੇ ਆ। ਸੋ ਗੁਰੂ ਸਾਹਿਬ ਸਾਕਸ਼ਾਤ ਤੌਰ ਤੇ ਉੱਤੇ ਮੈਂ ਕਹਿੰਦਾ ਸਾਹਮਣੇ ਪ੍ਰਤੱਖ ਜਿਹੜੇ ਆ ਉਹ ਹੋਏ ਆ। ਇਸ ਕਰਕੇ ਇਹ ਘਟਨਾ ਜਿਹੜੀ ਕਿਸ ਢੰਗ ਨਾਲ ਹੋਈ, ਇਹ ਹੁਣ ਪੁਲਿਸ ਸਾਰੀ ਗਾਂਹ ਦੀ ਗਾਂਹ ਦੱਸੂਗੀ ਸਾਰੇ।
ਲੱਗਦਾ ਕਿ ਸੁਰੱਖਿਆ ਪ੍ਰਬੰਧਾਂ ਵੱਡੀ ਕੁਤਾਹੀ ਹੋਈ ਹੈ ਪੁਲਿਸ ਵੱਲੋਂ ਕੀਤੇ ਜਾ
ਸੁਰੱਖਿਆ ਪ੍ਰਬੰਧ ਆਹ ਮੈਂ ਹੁਣ ਵੀ ਦੇਖ ਰਿਹਾ ਤੇ ਆ ਇੱਥੇ ਪ੍ਰਬੰਧ ਜਿਹੜਾ ਆ,
ਜ਼ਿਆਦਾ ਜ਼ੋਰ ਪ੍ਰਧਾਨ ਸਾਹਿਬ ਮੀਡੀਆ ਤੇ ਹੈ, ਜ਼ਿਆਦਾ ਜ਼ੋਰ।
ਪ੍ਰਬੰਧ ਜਿਹੜਾ ਸਾਰਾ ਹੀ ਮੀਡੀਆ ਮੀਡੀਆ ਨੂੰ
ਉਹ ਬਿਲਕੁਲ
ਨਹੀਂ, ਅਸੀਂ ਤਾਂ ਕਰਦੇ ਰਹੇ ਮੀਡੀਆ। ਤੁਸੀਂ ਤੁਸੀਂ ਪਲੀਜ਼ ਹੁਣ ਜਰਾ ਤੁਸੀਂ ਆਪਣੇ ਜਰਾ ਕੌਣ ਸਰ ਜਰਾ ਕਰ ਦਿਓ ਤੁਸੀਂ ਹੁਣ ਆਪਣੇ ਸਾਨੂੰ ਇੱਧਰ ਰਹਿਣ ਦਿਓ।
ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਹਰਜਿੰਦਰ ਸਿੰਘ ਧਾਮੀ, ਹਰਜਿੰਦਰ ਸਿੰਘ ਧਾਮੀ ਇੱਥੇ ਜੋ।
ਸੰਗਤ ਨੂੰ ਬੇਨਕਨਵੀਨੀਅੰਸ
ਬੈਠੇ ਇੱਕ ਨਿਮਾਣੇ ਸਿੱਖ ਤੇ ਜਿਹੜੀਆਂ ਸ਼ਕਤੀਆਂ ਹਮਲਾ ਕਰਦੀਆਂ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ, ਉਹ ਸ਼ਕਤੀਆਂ ਦੀ ਸੋਚ ਕੀ ਹੈ?
ਸਿੱਖ ਹਿੰਦੂ ਸਿੱਖ ਭਾਈਚਾਰੇ ਨੂੰ ਢਾਹ ਲਾਉਣਾ, ਪੰਜਾਬ ਦੀ ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ, ਇਹ ਇਹ ਅੱਜ ਦੀ ਸਾਜ਼ਿਸ਼ ਨਹੀਂ ਚੱਲ ਰਹੀ। ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੈ, ਇਹ ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦਾ ਇੱਕ ਬੜਾ ਵੱਡਾ ਯਤਨ ਹੈ। ਇਹਦੇ ਪਿੱਛੇ ਬੜੀਆਂ ਵੱਡੀਆਂ ਤਾਕਤਾਂ, ਬੜੀਆਂ ਵੱਡੀਆਂ ਏਜੰਸੀਆਂ ਲੱਗੀਆਂ ਹੋਈਆਂ। ਤੁਸੀਂ ਦੇਖੋ, ਇਹੀ ਇਨਸਾਨ, ਮੈਂ ਇੱਕ ਬਹੁਤ ਵੱਡਾ ਸਵਾਲ ਖੜਾ ਕਰ ਰਿਹਾ ਸਾਰੀਆਂ ਏਜੰਸੀਆਂ ਤੇ, ਪੰਜਾਬ ਸਰਕਾਰ ਤੇ, ਕੇਂਦਰ ਦੀਆਂ ਏਜੰਸੀਆਂ ਤੇ, ਸਰਕਾਰਾਂ ਤੇ। ਇਹੀ ਇਨਸਾਨ ਜਿਹਨੇ ਅੱਜ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਹਮਲਾ ਕੀਤਾ, ਉਹ ਕੱਲ ਵੀ ਦਰਬਾਰ ਸਾਹਿਬ ਦੇ ਵਿੱਚ ਫਿਰਦਾ ਸੀ। ਸਰਕਾਰ ਦੀ ਪੁਲਿਸ ਨੇ ਕੱਲ ਉਹਨੂੰ ਆਇਡੈਂਟੀਫਾਈ ਕਰਕੇ ਪਤਾ ਨਹੀਂ ਉਹਨੂੰ ਪਾਸੇ ਕੀਤਾ ਨਹੀਂ ਕੀਤਾ, ਤੇ ਕੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਇਹੋ ਜਿਹੇ ਬੰਦੇ ਨੂੰ ਡਿਟੇਨ ਕੀਤਾ ਜਾਂਦਾ? ਕੱਲ ਦਾ ਜਿਹੜਾ ਇਹਨਾਂ ਨੇ ਛੱਡਿਆ ਉਹਨੂੰ, ਉਸ ਕਾਰਨ ਅੱਜ ਦਾ ਜਿਹੜਾ ਇਹ ਹਾਦਸਾ ਵਾਪਰਿਆ। ਚਲੋ ਗੁਰੂ ਗੁਰੂ ਸਾਹਿਬ ਨੇ ਅੰਗ ਸੰਗ ਸਹਾਈ ਹੋ ਕੇ ਬਚਾਅ ਕੀਤਾ, ਬਚਾਅ ਰੱਖਿਆ, ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਕਿਉਂਕਿ ਇੱਕ ਨਿਮਾਣਾ ਸਿੱਖ ਗੁਰੂ ਰਾਮਦਾਸ ਦੇ ਦਰਬਾਰ 'ਚ ਗੁਰੂ ਸਾਹਿਬ ਦੇ ਚਰਨਾਂ 'ਚ ਜਦੋਂ ਸੇਵਾ ਕਰਨ ਆਉਂਦਾ ਹੈ, ਗੁਰੂ ਸਾਹਿਬ ਆਪ ਅੰਗ ਸੰਗ ਸਹਾਈ ਹੋ ਕੇ ਉਹਦੀ ਰੱਖਿਆ ਕਰਦੇ ਹੈ। ਪਰ ਸਰਕਾਰਾਂ ਤੇ ਏਜੰਸੀਆਂ ਦਾ ਰੋਲ ਕੀ ਹੈ? ਇਹ ਬੰਦਾ ਕੱਲ ਵੀ ਇੱਥੇ ਸੀ। ਮੇਰਾ ਸਵਾਲ ਹੈ ਪੰਜਾਬ ਸਰਕਾਰ ਨੂੰ, ਮੇਰਾ ਸਵਾਲ ਹੈ ਪੰਜਾਬ ਦੀਆਂ ਇੰਟੈਲੀਜੈਂਸ ਏਜੰਸੀਆਂ ਨੂੰ, ਮੇਰਾ ਸਵਾਲ ਹੈ ਕੇਂਦਰ ਦੀਆਂ ਏਜੰਸੀਆਂ ਨੂੰ ਜਿਹੜੀਆਂ ਇੱਥੇ ਫਿਰਦੀਆਂ, ਇੱਥੇ ਕੀ ਕਾਰਵਾਈ ਕੀਤੀ ਫਿਰ ਉਹਦੇ ਤੇ ਕੱਲ? ਕੀ ਇਹਦੇ ਵਿੱਚ ਸ਼ਮੂਲੀਅਤ ਹੈ ਉਹਨਾਂ ਦੀ? ਕੀ ਇਹ ਸਾਰਿਆਂ ਦੀ ਮਿਲੀ ਭੁਗਤ ਹੈ ਜਿਹੜੀ ਉਸ ਕਾਰਨ ਇਹ ਹਮਲਾ ਕਰਾਇਆ ਗਿਆ?
ਮਾਣਾ ਜੀ, ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਪਹਿਲਾਂ ਤੋਂ ਇਨਪੁਟ ਸੀ ਕਿ ਅੱਜ ਕੁਝ ਵਾਪਰ ਸਕਦਾ ਹੈ।
ਬੰਟੀ ਜੀ, ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇੱਕ ਅਟੈਂਪਟ ਜਿਹੜੀ ਸੀਗੀ ਉਦੋਂ
ਇਨਪੁਟ ਸਾਨੂੰ ਅਫਸਰ ਦੱਸੀ ਜਾਂਦੇ ਆ। ਮੈਂ ਤੁਹਾਨੂੰ ਆਪਦੇ ਫੋਨ ਤੇ ਮੈਸੇजेस ਦਿਖਾਵਾਂ, ਸਾਨੂੰ ਕੋਈ ਸ਼ੁਭ ਚਿੰਤਕ ਅਫਸਰ ਕੱਲ ਦੇ ਦੱਸ ਰਹੇ ਆ ਕਿ ਸਿਕਿਉਰਿਟੀ ਦੇ ਵਿੱਚ ਢਿੱਲ ਨਾ ਰੱਖਿਓ, ਇਹ ਲੈਪਸ ਕੋਈ ਹੋ ਗਿਆ, ਹਮਲਾ ਹੋਊਗਾ। ਤੇ ਫਿਰ ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਸੀ ਜੀ? ਕੀ ਕਰਦੀ ਹੈ ਸਰਕਾਰ?
ਹੁਣ ਮਨ
ਇੱਕ ਗੱਲ ਤਾਂ ਦੱਸੋ ਨਾ ਮੈਨੂੰ।
ਹੁਣ ਹੁਣ ਪੁਲਿਸ ਦੀ ਸਿਕਿਉਰਿਟੀ ਤੇ ਵਿਸ਼ਵਾਸ ਹੈ ਜਾਂ ਤੁਸੀਂ ਆਪਣੇ ਕਾਰਕੁਨਾਂ ਨੂੰ ਹੁਣ ਕਿਹਾ ਜਿਵੇਂ ਘ- ਘਰ
ਇੱਕ ਇੱਕ ਸਾਡਾ ਵਰਕਰ ਪਹਿਰਾ ਦੇਊਗਾ ਜੀ। ਸਾਨੂੰ ਕਿਸੇ ਸਟੇਟ ਦੀ ਏਜੰਸੀ ਤੇ, ਕਿਸੇ ਸੈਂਟਰ ਦੀ ਏਜੰਸੀ ਤੇ ਬਿਲਕੁਲ ਭਰੋਸਾ ਨਹੀਂ। ਸਭ ਮਿਲੇ ਹੋਏ ਹੈ, ਮਿਲੇ ਹੋਏ ਹੋਣ ਕਾਰਨ ਹੀ ਇਹ ਅੱਜ ਕੰਮ ਹੋਇਆ, ਨਹੀਂ ਤਾਂ ਇਹ ਕੰਮ ਹੋਣਾ ਨਹੀਂ ਸੀ। ਜਿਵੇਂ ਮੈਂ ਪਹਿਲਾਂ ਆਖਿਆ, ਦੋ ਮਕਸਦ ਸੀ ਇਹਦੇ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ। ਤੁਸੀਂ ਵੇਖੋ ਕਿਹੋ ਜਿਹੇ ਬੁਜ਼ਦਿਲ, ਕਾਇਰ, ਘਟੀਆ ਲੋਕ ਜਿਹੜੇ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ ਹਮਲਾ ਕਰ ਰਹੇ ਹੈ। ਦੂਸਰਾ ਮਕਸਦ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ, ਜਿਸ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਦੀ ਸਾਰੀ ਜ਼ਿੰਦਗੀ ਲਾਤੀ, ਉਸ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਤੇ ਪੰਜਾਬ ਦੇ ਵਿੱਚ ਇੱਕ ਅਨਾਰਕੀ ਦਾ ਮਾਹੌਲ, ਇੱਕ ਦਹਿਸ਼ਤ ਦਾ ਮਾਹੌਲ ਫੈਲਾਉਣ ਦਾ ਇੱਕ ਬੜਾ ਵੱਡਾ ਯਤਨ ਸੀ ਅੱਜ।
ਬੰਟੀ ਜੀ, ਬੰਟੀ, ਤੁਹਾਨੂੰ ਨਹੀਂ ਲੱਗਦਾ ਸਿੱਖਾਂ ਦੇ ਅਕਸ ਨੂੰ ਵੀ ਢਾਹ ਲੱਗੀ ਹੈ ਕਿ ਗੁਰੂ ਘਰ ਦੇ ਵਿੱਚ ਇੱਕ ਸਿੱਖ ਵੱਲੋਂ ਇੱਕ ਸਿੱਖ ਦੇ ਉੱਤੇ ਹੀ ਅਟੈਕ ਕਰ ਦਿੱਤਾ ਜਾਂਦਾ?
ਗੁਰੂ ਘਰ ਦੇ ਵਿੱਚ ਇਹ ਅਟੈਂਪਟ ਹੋਣੀ ਸੀ?
ਸਿੱਖ ਕੌਣ ਹੈ ਜੀ?
ਜਿਹੜਾ ਸਿੱਖ ਤਨਖਾਹ ਦੀ ਕਰ ਰਿਹਾ ਸੀ।
ਸਿੱਖ ਕੌਣ ਹੈ? ਤੁਸੀਂ ਸੋਚਦੇ ਹੋ ਜਿਹੜਾ ਇੱਕ ਸਿੱਖ ਹੈ ਉਹ ਇਹੋ ਜਿਹੀ ਕਾਇਰਾਨਾ ਹਰਕਤ ਕਰ ਸਕਦਾ ਇੱਥੇ ਆ ਕੇ?
ਇਹ ਸਿੱਖ ਦਾ ਕੰਮ ਨਹੀਂ ਹੋ ਸਕਦਾ। ਕੱਲਾ ਅਸੀਂ ਪਹਿਲਾਂ ਵੀ ਕਹਿੰਦੇ ਆ, ਕੱਲਾ ਬਾਣਾ ਪਾ ਕੇ, ਕੱਲਾ ਦਾੜੀ ਕੇਸ ਰੱਖ ਕੇ ਬੰਦਾ ਸਿੱਖ ਨਹੀਂ ਬਣਦਾ। ਸਿੱਖ ਉਹ ਹੈ ਜੋ ਗੁਰੂ ਸਾਹਿਬ ਦੀ ਦੱਸੀ ਹੋਈ ਵਿਚਾਰਧਾਰਾ ਤੇ ਚੱਲਦਾ ਹੈ, ਗੁਰੂ ਸਾਹਿਬ ਤੋਂ ਦੱਸੇ ਹੋਏ ਰਸਤੇ ਤੇ ਚੱਲਦਾ ਹੈ, ਗਰੀਬ ਦੀਨ ਦੁਖੀ ਦੀ ਬਾਂਹ ਫੜਦਾ ਹੈ। ਕਾਇਰਾਂ ਵਾਂਗੂ ਇੱਕ ਨਿਮਾਣਾ ਸਿੱਖ ਵਜੋਂ ਜਿਹੜਾ ਸੇਵਾ ਗੁਰੂ ਰਾਮਦਾਸ ਦੇ ਦਰਬਾਰ 'ਚ ਕਰ ਰਿਹਾ ਬੈਠਾ, ਉਹਦੇ ਤੇ ਹਮਲਾ ਕਰਨ ਵਾਲਾ ਕਦੇ ਸਿੱਖ ਨਹੀਂ ਹੋ ਸਕਦਾ।
ਗੁਰੂ ਘਰ ਦੀ ਮਰਿਆਦਾ ਨੂੰ ਵੀ ਤੇ ਭੰਗ ਜਾਰੀ।
ਜਾਨਲੇਵਾ ਹਮਲੇ ਤੋਂ ਬਾਅਦ ਹੁਣ ਸੇਵਾ ਜਾਰੀ ਰਹੂਗੀ?
ਸੇਵਾ ਜਾਰੀ ਰਹੂਗੀ ਜੀ, ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਹੈ। ਆਪਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਜੀ, ਜਾਨ ਦੀ, ਮਾਲ ਦੀ, ਕਿਸੇ ਚੀਜ਼ ਦੀ ਪਰਵਾਹ ਨਹੀਂ। ਇੱਕ ਨਿਮਾਣੇ ਸਿੱਖ ਵਜੋਂ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਬੜੀ ਹਲੀਮੀ ਨਾਲ, ਬੜੀ ਨਿਮਰਤਾ ਨਾਲ, ਬੜੇ ਨਿਮਾਣੇ ਹੋ ਕੇ, ਨੀਵੇਂ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਹਰ ਚੀਜ਼ ਆਪਦੀ ਝੋਲੀ ਪਾਈ ਹੈ, ਹਰ ਚੀਜ਼ ਆਪਦੀ ਝੋਲੀ ਪਾਈ ਹੈ ਤੇ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹ ਹੁਕਮ ਦੀ ਇਨ ਬਿਨ ਪਾਲਣਾ ਕਰਾਂਗੇ।
ਬੰਟੀ ਜੀ, ਜਿੱਦਾਂ ਬੰਟੀ ਜੀ, ਜਿੱਦਾਂ ਤੁਸੀਂ ਕਿਹਾ ਕਿ ਸਾਨੂੰ ਪਹਿਲਾਂ ਤੋਂ ਹੀ ਕਿਸੇ ਅਫਸਰ, ਤਾਂ ਤੁਸੀਂ ਵੀ ਇਸ ਚੀਜ਼ ਨੂੰ ਲੈ ਕੇ ਅਲਰਟ ਸੀ, ਕਿਉਂਕਿ ਜੇਕਰ ਅਲਰਟ ਨਾ ਹੋਗੇ ਤਾਂ ਹੋ ਸਕਦਾ।
ਅਲਰਟ ਨਾ ਹੁੰਦੇ ਤਾਂ ਅੱਜ ਹਾਦਸਾ ਵਾਪਰ ਗਿਆ ਸੀ ਜੀ। ਪੁਲਿਸ ਦੀ ਤਾਂ ਕੋਈ ਇਹਦੇ 'ਚ ਕੋਈ ਤੁਸੀਂ ਤੁਹਾਨੂੰ ਕਾਰਗੁਜ਼ਾਰੀ ਨਹੀਂ ਦਿਖੀ ਹੋਣੀ, ਠੀਕ ਹੈ ਨਾ ਜੀ? ਠੀਕ ਹੈ, ਅਸੀਂ ਜਿੰਨੇ ਕੁ ਅਸੀਂ ਕਿਹੜਾ ਟ੍ਰੇਨਡ ਪ੍ਰੋਫੈਸ਼ਨਲਸ ਹੈ, ਪਰ ਹਾਂ ਆਪਦੀ ਜਾਨ ਦੀ ਪਰਵਾਹ ਕਰੇ ਬਿਨਾਂ ਸਾਡਾ ਇੱਕ ਇੱਕ ਵਰਕਰ ਸਾਡੇ ਪ੍ਰਧਾਨ ਦੀ ਜਾਨ ਦੀ ਰੱਖਿਆ ਕਰੂਗਾ।
ਪਾਰਟੀ ਲੈਵਲ ਤੇ ਕਿਸੇ ਅਫਸਰ ਨਾਲ ਗੱਲ ਹੋਈ, ਡੀਜੀਪੀ ਸਾਹਿਬ ਨਾਲ ਜਾਂ ਐਸਜੀਪੀ
ਸੰਗਤ ਵੀ ਕਿੰਨੀ ਵੱਡੀ ਗਿਣਤੀ ਵਿੱਚ ਪਹੁੰਚੀ ਹੁੰਦੀ ਹੈ। ਕਿਸੇ ਸੰਗਤ
ਇਹ ਹੁਣ ਕਰਨਗੇ ਜੀ, ਸਾਰੇ ਹੀ ਕਰਨਗੇ, ਹੁਣ ਤਾਂ ਗੱਲ ਕਰਨ ਦੀ ਲੋੜ ਨਹੀਂ ਜੀ।
ਸਾਹਿਬ?
ਬੰਟੀ ਜੀ, ਸੰਗਤ ਜਿਹੜੀ ਵੱਡੀ ਗਿਣਤੀ 'ਚ ਪਹੁੰਚਦੀ ਹੈ, ਜੇ ਅਸੀਂ ਗੱਲ ਕਰੀਏ ਤਾਂ ਐਡਾ
ਜੋ
ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਗਿਆ ਹੈ।
ਕੁਝ ਨਹੀਂ ਕਿ ਸੰਗਤ ਪੂਰੀ ਡਰੀ ਹੋਈ ਹੈ। ਸਭ ਪਾਸੇ ਇਹ ਮਨ ਦੇ ਵਿੱਚ ਰੋਸ ਹੈ ਕਿ ਕੀ ਇਸ ਤਰ੍ਹਾਂ ਇੱਕ ਸਿੱਖ ਦੂਜੇ ਸਿੱਖ ਤੇ ਹਮਲਾ ਕਰ ਰਿਹਾ, ਜੋ ਹੀ ਸਿੱਖ ਜਿਹੜਾ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਅਨੁਸਾਰ ਆਪਣੀ ਸੇਵਾ ਨਿਭਾ ਰਿਹਾ।
ਮੇ- ਮੇਰੀ ਨਾ ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਇੱਕ ਮਿੰਟ ਜੀ, ਮੇਰੀ ਤੁਹਾਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਬੰਦਾ ਕੋਈ ਇਹੋ ਜਿਹਾ ਕੰਮ ਕਰਦਾ ਹੈ, ਕਿਰਪਾ ਕਰਕੇ ਉਹਨੂੰ ਸਿੱਖ ਨਾ ਕਹੋ। ਗੁਰੂ ਸਾਹਿਬ ਨੇ ਸਾਨੂੰ ਇਹ ਰਸਤਾ ਨਹੀਂ ਦੱਸਿਆ, ਗੁਰੂ ਸਾਹਿਬ ਨੇ ਸਾਨੂੰ ਇਹ ਰਸਤਾ ਦਰਸਾਇਆ ਨਹੀਂ। ਜਿਹੜਾ ਬੰਦਾ, ਮੈਂ ਦੁਬਾਰਾ ਇੱਕ ਵਾਰੀ ਰੀਇਟਰੇਟ ਕਰ ਦਿਆਂ, ਗੁਰੂ ਰਾਮਦਾਸ ਦੇ ਚਰਨਾਂ 'ਚ ਬਹਿ ਕੇ ਇੱਕ ਨਿਮਾਣੇ ਸਿੱਖ ਵਜੋਂ ਜਿਹੜਾ ਬੰਦਾ ਸੇਵਾ ਕਰ ਰਿਹਾ, ਉਹਦੇ ਤੇ ਹਮਲਾ ਕਰਨ ਵਾਲਾ ਇੱਕ ਕਾਇਰ, ਇੱਕ ਘਟੀਆ, ਇੱਕ ਬੁਜ਼ਦਿਲ ਇਨਸਾਨ ਹੋ ਸਕਦਾ, ਉਹ ਸਿੱਖ ਨਹੀਂ ਹੋ ਸਕਦਾ।
ਸਭ ਤੋਂ ਪਹਿਲਾਂ ਜਿਹੜੀ ਅੱਜ ਇਹ ਮੰਦਭਾਗੀ ਘਟਨਾ ਵਾਪਰੀ ਆ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਕਿਉਂਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਿਹੜਾ ਦਰ ਆ, ਇੱਥੋਂ ਸਭੇ ਸਾਂਝੀਵਾਲਤਾ ਦਾ ਸੰਦੇਸ਼ ਮਿਲਦਾ ਤੇ ਸਾਰਿਆਂ ਨੂੰ ਭਾਈਚਾਰਾ ਪਿਆਰ ਦਾ ਸੰਦੇਸ਼ ਮਿਲਦਾ। ਪਰ ਅੱਜ ਜੋ ਨਰੈਣ ਸਿੰਘ ਚੌੜਾ ਨੇ ਹਰਕਤ ਕੀਤੀ ਆ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਕਿਉਂਕਿ ਨਰੈਣ ਸਿੰਘ ਚੌੜਾ ਦਾ ਸ਼ੁਰੂ ਤੋਂ ਹੀ ਇਹ ਕੰਮ ਰਿਹਾ ਵਾ ਕਿ ਦੇਸ਼ ਦੇ ਵਿੱਚ ਜਿਹੜੀ ਆ ਉਹਨੂੰ ਅਸ਼ਾਂਤੀ ਫੈਲਾ ਕੇ ਰੱਖੀ ਤੇ ਪੰਜਾਬ ਦੇ ਵਿੱਚ ਜਿਹੜਾ ਘਾਣ ਹੋਇਆ ਉਹਦੇ ਵਿੱਚ ਇਸ ਸ਼ਖਸੀਅਤ ਦਾ ਬਹੁਤ ਵੱਡਾ ਰੋਲ ਆ। ਮੈਂ ਪਹਿਲੋਂ ਵੀ ਜਿਹੜੇ ਡੀਜੀਪੀ ਸਾਹਿਬ ਸੀ ਜਾਂ ਸਾਰੀਆਂ ਜਿੰਨੇ ਵੀ ਏਜੰਸੀਆਂ ਸੀ, ਮੈਂ ਉਹਨਾਂ ਨੂੰ ਵੀ ਇਹ ਦੱਸਿਆ ਸੀ ਕਿ ਜਦੋਂ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀ, ਇਹਨੇ ਸਭ ਤੋਂ ਪਹਿਲਾਂ ਆਉਂਦਿਆਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਮੇਰਾ ਨਾਮ, ਮੇਰੇ ਸਾਹਿਬ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਦਾ ਨਾਮ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਉਚੇਚੇ ਤੌਰ ਤੇ ਲਿਆ ਸੀ ਕਿ ਜਿਹੜੇ ਕੇਸ ਬਣੇ ਨੇ ਉਹ ਸਾਰੇ ਜਿਹੜੇ ਨੇ ਉਹ ਇਹਨਾਂ ਨੇ ਬਣਵਾਏ ਨੇ ਤੇ ਜੇ ਮੇਰੇ ਤੇ ਤਸ਼ੱਦਦ ਵੀ ਹੋਇਆ ਤੇ ਇਹਨਾਂ ਨੇ ਕਰਵਾਇਆ। ਪਰ ਸਾਨੂੰ ਤੇ ਇਸ ਗੱਲ ਦਾ ਇਲਮ ਹੀ ਨਹੀਂ ਸੀ, ਕਿਉਂਕਿ ਇਹ ਸਾਡੇ ਹਲਕਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਸੀ।
ਤੇ ਪੁਲਿਸ ਨੂੰ ਇਹ ਬੜਿਆਂ ਕੇਸਾਂ ਦੇ ਵਿੱਚ ਲੋੜੀਂਦਾ ਸੀ। ਪੁਲਿਸ ਨੇ ਜਦੋਂ ਇਹਨੂੰ ਫੜਿਆ, ਜਦੋਂ ਇਹਨੂੰ ਸਾਰਾ ਟੌਰ ਜਿਹੜੀ ਵੀ ਇਨਵੈਸਟੀਗੇਸ਼ਨ ਹੋਈ ਜਦੋਂ, ਤੇ ਉਹਦੇ ਵਿੱਚ ਜੋ ਤੱਥ ਸਾਹਮਣੇ ਆਏ ਤੇ ਪੁਲਿਸ ਨੇ ਉਹਦੇ ਮੁਤਾਬਕ ਇੱਥੇ ਕਾਰਵਾਈ ਕੀਤੀ ਸੀ। ਤੇ ਕਿਉਂਕਿ ਇਹਦੇ ਸਬੰਧ ਜਿਹੜਾ, ਕਿਉਂਕਿ ਕਾਂਗਰਸੀ ਪਰਿਵਾਰ ਨਾਲ ਸੰਬੰਧਿਤ ਰੱਖ ਹੈਗਾ ਸੀ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜਾ ਸਾਬਕਾ ਉਪ ਮੁੱਖ ਮੰਤਰੀ ਆ ਪੰਜਾਬ ਦਾ, ਉਸ ਨੇ ਇਸ ਦੇ ਭਰਾ ਨਰਿੰਦਰ ਸਿੰਘ ਨੂੰ ਚੌੜੇ ਨੂੰ ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ ਦਾ ਚੇਅਰਮੈਨ ਵੀ ਬਣਾਇਆ ਸੀ। ਜਦੋਂ ਉਸ ਨੂੰ ਇਹਨੇ ਚੇਅਰਮੈਨ ਨਿਯੁਕਤ ਕੀਤਾ ਸੀ, ਮੈਂ ਤੇ ਮੇਰੇ ਪਿਤਾ ਜੀ ਨੇ ਉਦੋਂ ਵੀ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਜਿਹੜੀ ਸੀ ਨਿੰਦਾ ਕੀਤੀ ਸੀ। ਤੇ ਅੱਜ ਫੇਰ ਇਸ ਗੱਲ ਦੀ ਨਿੰਦਾ ਕਰਦੇ ਹਾਂ ਕਿ ਜਿਨ੍ਹਾਂ ਨੇ ਪੰਜਾਬ ਦੇ ਮਾਹੌਲ ਦੇ ਵਿੱਚ ਅਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕੀਤੀ ਆ, ਪੰਜਾਬ ਉਹਨਾਂ ਨੂੰ ਕਦੇ ਵੀ ਮਾਫ ਨਹੀਂ ਕਰੂਗਾ, ਕਿਉਂਕਿ ਪੰਜਾਬ ਦੇ ਵਿੱਚ ਸ਼ਾਂਤੀ ਬੜੀ ਮੁਸ਼ਕਲ ਦੇ ਨਾਲ ਆਈ ਆ। ਬੜੀਆਂ ਕੁਰਬਾਨੀਆਂ, ਬੜੀਆਂ ਜੱਦੋ ਜਹਿਦਾਂ ਦੇ ਬਾਅਦ ਕਈ ਪਰਿਵਾਰ ਜਿਹੜੇ ਨੇ ਇਸ ਤਸ਼ੱਦਦ ਦੀ ਭੇਟ ਚੜ੍ਹ ਗਏ ਤੇ ਇਸ ਕੁਰਬਾਨੀਆਂ ਦੇ ਕੇ ਪੰਜਾਬ ਦੇ ਵਿੱਚ ਸ਼ਾਂਤੀ ਆਈ ਆ। ਤੇ ਮੈਂ ਪੰਜਾਬ ਪੁਲਿਸ ਨੂੰ, ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਨੂੰ ਤੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਤੇ ਸਾਰੀਆਂ ਜਿਹੜੀਆਂ ਤਾਕਤਾਂ ਨੇ, ਇਹਨਾਂ ਤੇ ਸਖਤੀ ਨਾਲ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਵਾ ਸਿਰ ਚੁੱਕਣ ਨਹੀਂ ਦੇਣਾ ਚਾਹੀਦਾ।
ਠੀਕ ਹੈ।
ਧੰਨਵਾਦ ਤੁਹਾਡਾ।
ਰਵੀ ਜੀ, ਇੱਕ ਸਵਾਲ ਇਹ ਲਵਾਂਗਾ ਕਿ ਇਹ ਕਦੋਂ ਤੁਹਾਡੇ ਬਾਰੇ ਜ਼ਿਕਰ ਕੀਤਾ ਜਾਂ ਸੁਖਬੀਰ ਬਾਦਲ ਬਾਰੇ ਜ਼ਿਕਰ ਕੀਤਾ, ਕਿੰਨੇ ਸਾਲ ਹੋ ਗਏ ਇਹਨੂੰ?
ਜਦੋਂ ਇਹ ਮੇਰੇ ਖਿਆਲ ਦੋ ਹਜ਼ਾਰ ਸਤਾਰਾਂ ਕੇ ਅਠਾਰਾਂ ਦੇ ਵਿੱਚ ਬੇਲ 'ਚ ਆਇਆ ਸੀ ਜੀ, ਇਹਨੇ ਸਭ ਤੋਂ ਪਹਿਲਾਂ ਆ ਕੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਸੀ, ਉਹਦੇ ਵਿੱਚ ਸਿੱਧਾ ਸਿੱਧਾ ਨਾਮ ਮੇਰਾ, ਮੇਰੇ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਲਿਆ ਸੀ। ਮੈਂ ਉਸ ਵੇਲੇ ਦੇ ਡੀਜੀਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਕੇ ਆਇਆ ਸੀ, ਨਾਲੇ ਮੈਂ ਚਿੱਠੀ ਵੀ ਦੇ ਕੇ ਆਇਆ ਸੀ ਕਿ ਇਸ ਬੰਦੇ ਤੋਂ ਸਾਡੇ ਸਾਨੂੰ ਵੀ ਖਤਰਾ ਵਾ ਤੇ ਬਾਕੀ ਵੀ ਜਿਹੜੇ ਹੈਗੇ ਨੇ ਉਸ।
ਚੇਅਰਮੈਨ ਕਿਹਨੂੰ ਬਣਾਇਆ ਗਿਆ ਸੀ?
ਹਾਂਜੀ, ਇਹਦੇ ਚੇਅਰਮੈਨ ਦਾ ਭਰਾ ਨਰਿੰਦਰ ਸਿੰਘ ਚੌੜਾ ਸੀ, ਉਹਨੂੰ ਸੁਖਜਿੰਦਰ ਸਿੰਘ ਰੰਧਾਵਾ ਨੇ ਉਦੋਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਸੀ ਡੇਰਾ ਬਾਬਾ ਨਾਨਕ ਦਾ।
ਚੇਅਰਮੈਨ ਇਹਨਾਂ ਦੇ ਭਰਾ ਨੂੰ ਬਣਾਇਆ ਗਿਆ?
ਮੈਂ ਮੇਰੇ ਖਿਆਲ ਤੁਸੀਂ ਵੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਸੀ, ਮੇਰੇ ਕੋਲ ਤਸਵੀਰਾਂ ਵੀ ਹੈਗੀਆਂ ਜਦੋਂ ਇਹ ਸਾਰੇ ਇਹਨੂੰ ਹਾਰ ਪਾ ਰਹੇ ਆ, ਸਾਰਾ ਕੁਝ ਕਰ ਰਹੇ ਆ।
ਕੀ ਲੱਗਦਾ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਕਿ ਉਸੇ ਕੇਸ ਦੇ ਕਾਰਨ ਲੱਗਦਾ ਹੋਏਗਾ ਜਿਹੜਾ ਇਸਨੇ ਬਿਆਨ ਦਿੱਤਾ ਜੀ?
ਵੇਖੋ, ਮੈਂ ਕਿਉਂਕਿ ਇਹ ਜਿਹੜੇ ਅਜਿਹੇ ਬੰਦੇ ਹੁੰਦੇ ਨੇ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਿਤੇ ਨਾ ਕੋਈ ਜਿਹੜੀ ਚੰਗਿਆਰੀ ਆ ਨਾ, ਉਹ ਦਹਿਲਦੀ ਰਹਿੰਦੀ ਆ।
ਵੀਡੀਓ ਦੇ ਵਿੱਚ
ਤੇ ਇਹ ਹੋ ਸਕਦਾ ਇਹਦੇ ਇਹ ਵੀ ਇਹਦੇ ਪਿੱਛੇ ਦੀ ਕਾਰਵਾਈ ਹੋਵੇ, ਕਿਉਂਕਿ ਇਹਦੀ ਨੀਅਤ ਜਿਹੜੀ ਆ, ਕਿਉਂਕਿ ਇਹ ਬਹੁਤ ਇਹੋ ਜਿਹਾ ਘਟੀਆ ਬੰਦਾ ਮੈਂ ਤਾਂ ਕਹਿ ਸਕਦਾ ਵਾਂ ਜੀ ਵੀ ਜਿੰਨੇ ਬੰਦੇ ਨੇ ਗੁਰੂ ਰਾਮਦਾਸ ਦੇ ਦਰ ਤੇ ਆ ਕੇ ਅਜਿਹੀ ਘਟਨਾ ਕੀਤੀ ਆ, ਨਹੀਂ ਸੀ ਇਹ।
ਕੋਈ ਰਣਨੀਤੀ ਹੋ ਲੱਗਦੀ ਤੁਹਾਨੂੰ ਲੱਗਦਾ ਜੀ?
ਇਹ 'ਚ ਵੇਖੋ ਰਾਜਨੀਤੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਇਸ ਬੰਦੇ ਦੀ ਘਟੀਆ ਸੋਚ ਤੇ ਇਹਨਾਂ ਦੇ ਘਟੀਆ ਜਿਹੜੇ ਮਨਸੂਬੇ ਨੇ, ਉਹ ਪੰਜਾਬ ਸਰਕਾਰ ਨੂੰ ਮੈਂ ਇਹੋ ਬੇਨਤੀ ਬਾਰ-ਬਾਰ ਕਰ ਰਿਹਾ ਤੇ ਭਾਰਤ ਸਰਕਾਰ ਨੂੰ ਇਹੋ ਬੇਨਤੀ ਕਰ ਰਿਹਾ ਕਿ ਇਹੋ ਜਿਹੇ ਬੰਦਿਆਂ ਨੂੰ ਠੱਲ ਪਾਉਣੀ ਚਾਹੀਦੀ ਹੈ, ਨੱਥ ਪਾ ਕੇ ਰੱਖਣੀ ਚਾਹੀਦੀ ਆ, ਤਾਂ ਕਿ ਪੰਜਾਬ ਦੇ ਜਿਹੜਾ ਸ਼ਾਂਤੀ ਦਾ ਮਾਹੌਲ ਆ ਉਹ ਕਦੀ ਵੀ ਖਰਾਬ ਨਾ ਹੋਵੇ।